ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਮਾਰਟਾਇਰ ਡੇਹਾੜਾ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਕ ਵਕ ਪ੍ਰੋਗਰਾਮਸ ਰੱਖੇ ਗਏ ਹਨ ਇਸ ਪ੍ਰੋਗਰਾਮਾ ਦੇ ਵਿੱਚ ਲਗਭਗ 50 ਲੱਖ ਲੋਕਾਂ ਦੇ ਸ਼ਮੂਲੀਅਤ ਕਰਨ ਦਾ ਸਾਨੂੰ ਅੰਦਾਜ਼ਾ ਹੈ ਔਰ ਇਹਨਾਂ ਕਾਰਜਕ੍ਰਮਾਂ ਨੂੰ ਲੈ ਕੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਔਰ ਜਿਹੜੇ ਅ ਵਕ ਵਕ ਇੰਤਜ਼ਾਮਾਤ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਜਾ ਰਹੇ ਹਨ ਉਸ ਦੀ ਸਮੀਖਿਆ ਕਰਨ ਲਈ ਉਸ ਦੇ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਅੱਜ ਇੱਕ ਮੀਟਿੰਗ ਇੱਥੇ ਆਨੰਦਪੁਰ ਸਾਹਿਬ ਵਿਖੇ ਰੱਖੀ ਗਈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬਹੁਤ ਵੱਡਾ ਕਟ ਲੋਕਾਂ ਦਾ ਇੱਥੇ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਤਕਰੀਬਨ 50 ਲੱਖ ਸ਼ਦਾ ਲੋਦੀ ਪਹੁੰਚਣ ਦੀ ਇੱਥੇ ਸਾਨੂੰ ਉਮੀਦ ਹੈ ਸੋ ਇਹਨੇ ਵੱਡੇ ਪੱਧਰ ਤੇ ਜਿਹੜੇ ਸਾਡੇ ਰਹਿਣ ਦੇ ਇੰਤਜ਼ਾਮਾਤ ਨੇ ਔਰ ਸਿਵਿਕ ਕਮਿਊਨिटीज ਹੈ ਜਿਹੜਾ ਉਹਨਾਂ ਦਾ ਟ੍ਰਾਂਸਪੋਰਟੇਸ਼ਨ ਪਲਾਨ ਹੈ ਜਿਹੜਾ ਸਿਕਿਉਰ ਸਿਕਿਉਰਿਟੀ ਦੇ ਬੰਦੋਬਸਤ ਹੈ ਜਿਹੜੇ ਟ੍ਰੈਫਿਕ ਰੈਗੂਲੇਸ਼ਨ ਹੈ ਜਿਹੜਾ ਵੀ ਵੀ ਆਈ ਪੀ ਪ੍ਰਬੰਧਨ ਹੈ ਇਸ ਤੋਂ ਇਲਾਵਾ ਲੰਗਰ ਔਰ ਬਾਕੀ ਜਿਹੜੇ तमाम तरह ਦੀਆਂ ਚੀਜ਼ਾਂ है उस सारे थे की इतने समीक्षा की गई और असि पूरी तरह तैयार है कि जड़ा बहुत पावन एक पर्व एक दिहाड़ा आ रहा है उसकी पूरा एडमिनिस्ट्रेशन मैं खुशी है कि पुलिस वालों सिविल एडमिनिस्ट्रेशन वालों उस तैयारियां बहुत ढुकवे तरीके गई इस मैं जिस तरह तुम्हें अगे मैं दसाया कि ਜਿਹੜਾ ਹਰ ਵਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿਛਲੇ ਇੰਤਜ਼ਾਮਾਂ ਤੋਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਇੰਤਜ਼ਾਮ ਕਰੀਏ ਸੋ ਜਿੰਨੀ ਵੀ ਸਾਡੀ ਸੁਰੱਖਿਆ ਤੇ ਲੋਡ ਹੋਏਗੀ ਹੁਣ ਤੱਕ ਸਾਨੂੰ ਉਮੀਦ ਹੈ ਕਿ ਲਗਭਗ 9 ਤੋਂ 10 ਹਜ਼ਾਰ ਸਾਡੇ ਪੁਲਿਸ ਮੁਲਾਜ਼ਮ ਔਰ ਸੀਨੀਅਰ ਆਫਸਰਸ ਡੀਆਈਜੀ ਆਈਜੀ ਔਰ ਐਸਐਸਪੀ ਕਮਾਂਡੈਂਟ ਲੈਵਲ ਦੇ ਅਧਿਕਾਰੀਆਂ ਨੂੰ ਇੱਥੇ ਵੱਖ-ਵੱਖ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਆ ਪ੍ਰੋਬਲਮ ਫੇਸ ਨਾ ਕਰਨ ਜਿਹੜਾ ਸਾਡਾ ਸਾਰਾ ਅਨੰਤਪੁਰ ਸਾਹਿਬ ਦਾ ਏਰੀਆ ਹੈ ਇਸ ਨੂੰ ਵਕ ਵਕ ਜ਼ੋਨ ਦੇ ਵਿੱਚ ਅਸੀਂ ਤਕਸੀਮ ਕੀਤਾ ਹੈ ਕਿੰਨੇ ਜ਼ੋਨ ਸਰ ਇਹਦੇ ਵਿੱਚ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਲਗਭਗ 9 ਤੇ 9 ਜ਼ੋਨ ਸਦੀ ਹੁਣ ਤੱਕ ਆਈਡੈਂਟੀਫਾਈ ਕੀਤੇ ਹਨ ਜਿਸ ਦੇ ਵਿੱਚ ਪਾਰਕਿੰਗ ਇੱਕ ਵੱਖਰਾ ਜ਼ੋਨ ਹੈ ਟ੍ਰੈਫਿਕ ਡਾਇਵਰਸ਼ਨ ਨੂੰ ਇੱਕ ਵੱਖਰਾ ਅਦਾਰਾ ਅਸੀਂ ਮੰਨਿਆ ਹੈ ਜਿਹੜਾ ਲੋਕਾਂ ਦੇ ਰਹਿਣ ਦੀ ਟੈਂਸਿਟੀ ਹੈ ਉਸ ਨੂੰ ਜਿਹੜੇ ਇੱਥੇ ਮੇਨ ਸਾਡੇ ਸੈਂਟਰਮ ਸੰਕੁਰਮ ਹੈ ਗੁਰਦੁਆਰਾ ਸੀਗਲ ਸਾਹਿਬ ਗੁਰਦੁਆਰਾ ਫੋਰਾ ਸਾਹਿਬ ਤਖਤ ਸਾਹਿਬ ਇਹਨਾਂ ਸਾਰਿਆਂ ਨੂੰ ਵਕ ਵਕ ਸੈਕਟਰਾਂ ਦੇ ਵਿੱਚ ਵੰਡ ਕੇ ਔਰ ਇਸ ਦੇ ਨਾਲ ਜਿਹੜੇ ਮੇਨ ਫੰਕਸ਼ਨ ਵਿਰਾਸਤੇ ਖਾਲਸਾ ਦੇ ਵਿੱਚ ਹੋਣੇ ਹਨ ਇਹਨਾਂ ਸਾਰਿਆਂ ਨੂੰ ਅਸੀਂ ਵਕ ਵਕ ਜਿਹੜੀ ਲੋਡ ਮੁਤਾਬਕ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਪਲਾਨ ਕੀਤਾ ਦੇਖ ਤਾਂ ਹੁੰਦੇ ਕੋ ਜੋ ਜੋ ਕਨਸਟ੍ਰੈਂਟਸ ਅਗੇ ਹੋ ਤਾਂ ਹੈਗੀ ਹੈ ਇਹ ਇਤਿਹਾਸਿਕ ਗਲੀਆਂ ਨੇ ਇਤਿਹਾਸਿਕ ਜਗ੍ਹਾ ਹੈ ਨੇ ਸੋ ਲੇਕਿਨ ਫਿਰ ਵੀ ਅਸੀਂ ਪੂਰੀ ਤਰ੍ਹਾਂ ਪਲਾਨ ਕੀਤਾ ਹੈ ਕਿ ਉਥੇ ਨੋ ట్రాਫਿਕ ਜ਼ੋਨਸ ਬਣਾਏ ਤਾਂ ਕਿ ਉਥੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ ਔਰ ਵਨ ਵੇ ਜ਼ੋਨਸ ਕਈ ਅਸੀਂ ਲਿਦਾਰਿਤ ਕੀਤੇ ਹੈ ਤਾਂ ਕਿ ਸ਼ਦਾਲੂ ਇੱਕ ਪਾਸੇ ਆਉਣ ਦੂਜੇ ਪਾਸੇ ਨਿਕਲ ਜਾਣ ਇਸ ਦੇ ਨਾਲ ਨਾਲ ਅਸੀਂ ਲੋਕਾਂ ਦੀ امداد ਲਈ ਹੈਲਪ ਸੈਂਟਰਸ ਹੈਲਪ ਡੈਸਕਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਵੱਖ-ਵੱਖ ਸਥਾਨਾਂ ਤੇ ਹੈਲਪ ਡੈਸਕ ਨਹੀਂ ਹੋਈਆਂ ਮੈਂ ਤੁਹਾਨੂੰ ਦੱਸਿਆ ਜਿਹੜੇ ਅਸੀਂ ਪਿਛਲੇ ਸਾਲ ਹੁਣ ਮਹੱਲਾ ਦੇ ਵਿੱਚ ਇੰਤਜ਼ਾਮ ਕੀਤੇ تھے ਉਸ ਤੋਂ ਜ਼ਿਆਦਾ ਇੰਤਜ਼ਾਮ ਇਸ ਫੰਕਸ਼ਨ ਦੇ ਲਈ ਅਸੀਂ ਪਲਾਨ ਕੀਤੇ ਹਨ ਅਤੇ ਮੈਨੇਜ ਕੋਈ ਵੱਖਰੀ-ਵੱਖਰੀ ਸਮੱਸਿਆਵਾਂ ਨੇ ਬੈਗਸ ਦੀ ਪਿੱਕ ਪਾਕਟਸ ਦੀ ਹੋਰ ਤਰ੍ਹਾਂ ਦੇ ਇਈ ਤਰ੍ਹਾਂ ਦੇ ਅਨਸਰ ਇਹਦੇ ਵਿੱਚ ਆ ਕੇ ਔਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਲੇਕਿਨ ਸਾਡੇ ਵੱਲੋਂ ਸਿਵਲ ਕਪੜਿਆਂ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਜਾਏਗੀ ਸੀਸੀਟੀਵੀ ਕੈਮਰਾਜ਼ ਲਗਾਏ ਜਾਣਗੇ ਔਰ ਇਹੋ ਜਿਹੜੇ ਵੀ ਅਨਸਰ ਹੈ ਉਹਨਾਂ ਤੇ ਆਨ ਜਾਣ ਵਾਲੇ ਜਿਹੜੇ ਅਨੰਤਪੁਰ ਸਾਹਿਬ ਤੋਂ ਬਾਹਰੋਂ ਟ੍ਰੈਫਿਕ ਆ ਰਿਹਾ ਉਹਨਾਂ ਸਾਰਿਆਂ ਤੇ ਨਿਗਰਾਨੀ ਰੱਖੀ ਜਾਏਗੀ ਤਾਂ ਕਿ ਮਾੜੇ ਅਨਸਰ ਇੱਥੇ ਨਾ ਪਾਰਕੂ ਲਈ ਕਿਹੜੇ ਸਥਾਨ ਤੇ ਦੇ ਕਰੀਬ ਅਸੀਂ ਪਾਰਕਿੰਗ ਸਲੋਟਸ ਨਿਰਧਾਰਿਤ ਕੀਤੇ ਹੁਣ ਤੱਕ ਔਰ ਜਿਵੇਂ ਮੋਲੇ ਮੋਲੇ ਦੇ ਵਿੱਚ ਲਗਭਗ ਮੈਨੂੰ ਡੀਸੀ ਸਾਹਿਬ ਦਾ ਅਸ਼ਰਮ ਸੀ 50 ਏਕੜ ਜ਼ਮੀਨ ਹੁੰਦੀ ਸੀ ਇਸ ਵਾਰ ਉਸ ਨੂੰ ਡਬਲ ਕਰਕੇ 100 ਏਕੜ ਜ਼ਮੀਨ ਦੇ ਉੱਤੇ ਪਾਰਕਿੰਗ ਰੱਖੀ ਗਈ ਹੈ ਤਾਂ ਕਿ ਜਿਹੜੇ ਯਾਤਰੀ ਹੈ ਉਹਨਾਂ ਨੂੰ ਕੋਈ